ਇਹ ਸਿੱਟ ਕੇ ਨਾ ਮੈਂ ਪਾਥੀਆਂ ਤੇ ਵੇਖ ਕੇ ਆਉਣੀ ਆ ਹੁਣ ਮੈਂ। ਆਏ ਹਾਏ। ਗਾੜੇ ਜਿਹੇ ਪਾਥੀਆਂ ਆ ਦੋ ਦਿਨਾਂ ਦੀ ਗੱਲ ਆ ਤੇ ਸੁੱਕ ਜਾਣ ਦੇ ਤੇ ਫੇਰ ਚੱਕ ਕੇ ਲੈ ਕੇ ਆਉਂਗੀ ਪਾਥੀਆਂ। ਦੋ ਦਿਨਾਂ ਦੀ ਗੱਲ ਹੀ ਆ, ਕੋਈ ਨੀ, ਦੋ ਦਿਨਾਂ ਦੀ ਗੱਲ ਆ, ਮੈਂ ਲੈ ਹੀ ਜਾਵਾਂ ਹੁਣ ਤਾਂ ਦੋ ਕੁ ਪਾਥੀਆਂ ਤਾਂ ਲੈ ਜਾ ਤੇ ਫੇਰ ਹੋਏ ਗਿੱਲੀਆਂ, ਫੇਰ ਲੈ ਕੇ ਆਈ। ਚੱਲ ਦੋ ਕੁ ਗੇੜੇ ਹੋਰ ਲੱਗਣਗੇ ਤੇ ਹੁਣ ਮੈਂ ਵੇਹਨੀ ਆ ਕਿਤੇ ਆ ਵੀ ਨਾ ਜਾਣ, ਉਹਨਾਂ ਦੀਆਂ ਪਾਥੀਆਂ ਵੇਹਨੀ ਆ, ਸਾਡੇ ਤਾਂ ਹੁਣ ਥੋੜੇ ਆ ਤੇ ਦੋ ਗੇੜੇ ਹੋਰ ਲੱਗ ਗਏ ਤੇ ਮੇਰਾ ਘੀਰਾ ਬਣ ਜੂ। ਮੈਂ ਵੇਖ ਹੀ ਆਵਾਂ ਜਾ ਕੇ ਹੁਣ ਪਾਥੀਆਂ ਉਹਨਾਂ ਦੀਆਂ, ਮੁੜ ਕੇ ਉਹ ਵੀ ਆਉਣ ਵਾਲੀਆਂ ਹੀ ਆ, ਮੁੜ ਕੇ ਉਹ ਕਿਤੇ ਮੈਨੂੰ ਫੜ ਨਾ ਲੈਣ।
ਆਈ ਆ।
ਹਾਂ, ਮੈਂ ਕਿਹਾ ਪਾਥੀਆਂ ਰੋਜ਼ ਕੋਈ ਚੋਰੀ ਚਾਹੇ ਬਸ।
ਭੈਣੇ, ਗੱਲ ਤਾਂ ਕਰੀ ਨਾ, ਵੇਖੀ ਆ ਗੁਆਂਢੀਆਂ ਦੀ ਬਹੂ ਨਾ, ਮੈਂ ਇੱਕ ਦੋ ਵਾਰਾਂ ਵੇਖੀ ਆ ਤੇ ਉਹ ਮੈਂ ਕਿਹਾ ਕੀ ਆ ਇੱਥੇ ਪੱਥਦੀ ਹੋਵੇ ਗੋਹਾ।
ਨਹੀਂ, ਮਾੜੀ ਗੱਲ ਆ। ਨਹੀਂ ਪੱਥਦੀ ਤਾਂ ਨਹੀਂ, ਪੱਥਦੀ ਤਾਂ ਮੈਂ ਹੀ ਆ ਇੱਥੇ।
ਅੱਛਾ।
ਹਾਂ, ਮਾੜੀ ਗੱਲ ਆ ਫਿਰ, ਪਾਥੀਆਂ ਚੋਰੀ ਨੀ ਚੱਕਣੀਆਂ ਚਾਹੀਦੀਆਂ, ਪੁੱਛ ਕੇ ਲੈ ਲੈ ਕੋਈ ਟੋਕਰਾ।
ਹਾਂ ਹਾਂ, ਇਹ ਤਾਂ ਹੈਗਾ ਹੀ। ਇੱਕ ਦਿਨ ਫੜ ਗਏ ਮੂੰਹ ਨੂੰ, ਪਾਥੀਆਂ ਮੇਰੀਆਂ ਵੀ ਚੱਕੀ ਤੇ ਮੈਂ ਹੋਰ ਉੱਥੇ ਪੱਥਦੀ ਆ।
ਅੱਛਾ, ਫਿਰ ਫੜ ਲਾਂਗੇ ਆਪਾਂ ਚੋਰੀ ਲੁੱਕ ਕੇ, ਲੁੱਕ ਕੇ ਫੜਾਂ।
ਹਾਂ, ਤੇ ਲੋ- ਹਾਂ, ਲੁੱਕ ਕੇ ਫੜਾਂਗੇ, ਬਣਾਵਾਂਗੇ ਉਹਦੀ ਬੈਟਲ ਦੀ ਰੀਲ।
ਸਹੀ ਗੱਲ ਹੈ, ਹੁਣ ਮਸਾਂ ਪੱਥੀ ਦੀਆਂ।
ਉਹ ਤਾਂ ਇੱਕ ਤਾਂ ਗਾਂ ਹੈ ਤੇ ਐਡਾ ਘੀਰਾ ਬਣਾਈ ਬੈਠੀ ਆ ਉਹ, ਮੈਂ ਕੱਲ ਵੇਖਿਆ ਜਾ ਕੇ।
ਹਾਂ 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 ਅੱਛਾ, ਮੇਰਾ ਤਾਂ ਟਾਈਮ ਹੀ ਨੀ ਲੱਗਿਆ, ਮੈਂ ਤਾਂ ਗਈ ਨੀ, ਨਹੀਂ ਤਾਂ ਮੈਂ ਉਹਨੂੰ ਪ- ਹੱਥ ਸਿਉਂ ਲੈਣੀ ਮੈਂ ਤਾਂ।
ਹਾਂ, ਮੈਂ ਪਾਥੀਆਂ ਵੀ ਸਿਆਣ ਲਈਆਂ ਸੀ। ਫਿਰ ਤੇਰੀਆਂ ਪਾਥੀਆਂ ਤਾਂ ਮੈਨੂੰ ਪਤਾ ਵੀ ਨਹੀਂ ਸੀਗਾ ਵੀ ਚੱਕਦੀ ਐ। ਹੂੰ, ਤੇ ਮੈਂ ਤਾਂ ਆਪ ਸਿਆਣ ਲਈਆਂ।
ਹਾਂ, ਚੱਲ ਅੱਜ ਲੁੱਕ ਕੇ ਫੜ ਦਾਂਗੇ।
ਚੱਲ ਕੋਈ ਨੀ। ਹਾਂ, ਲੁੱਕ ਕੇ ਹੀ ਫੜਾਂਗੇ। ਐ ਨੀ ਮੰਨਦੀ।
ਹੁਣ ਤਾਂ ਹੈ ਨੀ, ਮੈਨੂੰ ਚੱਕ ਹੀ ਲੈਣ ਦੇ। ਮੇਰਾ ਥੋੜੇ ਜਿਹੇ ਵਾਰ ਰਹਿ ਗਏ ਤੇ ਹੁਣ ਮੈਂ ਚੱਕ ਕੇ ਨਿਮੇੜ ਹੀ ਦੇਵਾਂ ਇਹਨਾਂ ਦੀਆਂ ਪਾਥੀਆਂ। ਨਿਮੇੜ ਕੇ ਨਾ ਬਸ ਮੇਰਾ ਘੀਰਾ ਬਣ ਜਾਊਗਾ
ਫੇਰ ਹੀ ਆਪਾਂ ਕਰਾਂਗੇ ਗੱਲ।
ਤੇ ਮੈਂ ਜਾ ਹੀ ਵੜਾਂ ਚੱਕ ਕੇ।
ਇਹ ਚੱਕੀ ਆ।
ਹਮ, ਜਦੋਂ ਚੱਕ ਕੇ ਤੁਰਨ ਲੱਗੀ ਨਾ, ਉਦੋਂ ਹੀ ਫੜਾਂਗੇ ਇਹਨੂੰ।
ਨੀ ਭੈਣੇ, ਪਾਥੀਆਂ ਤਾਂ ਫੜ ਲਈ ਅੱਜ।
ਫੜ ਭੱਜ ਕੇ, ਭੱਜ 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 ਕੇ ਫੜ ਲੈ।
ਮੈਂ ਤਾਂ ਤੇਰੀ ਚੰਗੀ ਗੱਲ ਆ ਭੈਣੇ, ਤੂੰ ਮੈਂ ਕੀ ਲੈ
ਭੈਣੇ ਮੈਨੂੰ
ਚੰਗਾ ਕੀਤਾ ਹੋਇਆ।
ਨੀ ਭੈਣੇ, ਮੈਨੂੰ ਤਾਂ ਪਤਾ ਨਹੀਂ, ਮਸਾਂ ਦੱਸਦੀਆਂ।
ਨਹੀਂ ਅਸੀਂ ਮਸਾਂ ਪਾੜੀ ਨੀ, ਐਡਾ ਘੀਰਾ ਬਣਾਈ ਬੈਠੀ ਆ। ਰੱਖ ਮੈਂ ਇੱਥੇ ਪਾਥੀਆਂ ਫਿਰ।
ਮੈਨੂੰ ਕੀ ਪਤਾ ਸੀ ਆ ਭੈਣੇ, ਮੈਨੂੰ ਕੀ ਪਤਾ ਸੀ।
ਹੋਰ ਨਹੀਂ ਆਇਆ ਚੱਕੀ ਨਹੀਂ ਗਏ।
ਨਾ ਬਸ ਨਹੀਂ ਚੱਕਦੀ ਭੈਣੇ, ਮੰਗ ਮਾਫੀ, ਮਾਫੀ ਕਰ ਤੈਨੂੰ।
ਹੁਣ ਘਰੇ ਦੱਸਾਂਗੇ ਅਸੀਂ, ਘਰੇ ਦੱਸਾਂਗੇ।
ਚੱਲ ਠੀਕ ਆ।
ਨਹੀਂ।